ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਹੋਪ ਸਾਰਿਆਂ ਨੇ ਆ ਵੀਡੀਓ ਟਿਕਟੌਕ ਤੇ ਬੜੀ ਵਾਇਰਲ ਹੋ ਗਈ ਹੈ ਖਬਰ ਕਿ ਅੰਮ੍ਰਿਤਪਾਲ ਦੀ ਮਾਂ ਨੇ ਕਿਹਾ ਕਿ ਮੇਰਾ ਪੁੱਤ ਖਾਲਿਸਤਾਨੀ ਸਮਰਥਕ ਨਹੀਂ ਹੈ। ਖਾਲਿਸਤਾਨੀਓ, ਕਿੱਥੇ ਹੋ ਹੁਣ? ਸੁੱਤੇ ਹੋਏ ਹੋ? ਬੜਾ ਹੁੱਲਾ ਹੁੱਲਾ ਬੜਾ ਕੀਤਾ ਹੋਇਆ ਸੀ ਕਿ ਸਾਡਾ ਅੰਮ੍ਰਿਤਪਾਲ ਜੀ ਖਾਲਿਸਤਾਨੀ, ਸਾਡਾ ਉਹ ਖਾਲਿਸਤਾਨੀ ਸੀ ਸੀ ਤਾਂ ਹੀ ਡਿਬਰੂਗੜ੍ਹ ਦੀ ਜੇਲ੍ਹ 'ਚ ਬੈਠਾ ਹੈ ਨਾ। ਤੇ ਦੇਖੋ, ਐਮਪੀ ਦੀ ਕੁਰਸੀ ਲੈ ਗਿਆ। ਹੁਣ ਕਹਿੰਦੇ ਇਹਦੀ ਮਾਂ, ਸਾਡਾ ਮੁੰਡਾ ਖਾਲਿਸਤਾਨੀ ਸਮਰਥਕ ਨਹੀਂ ਹੈ। ਉਹ ਐਮਪੀ ਦੀ ਕੁਰਸੀ ਕਿਵੇਂ ਲੈ ਗਿਆ? ਤੁਹਾਡੇ ਖਾਲਿਸਤਾਨੀ ਦੇ ਮੋਢੇ ਦੇ ਉੱਤੇ ਪੈਰ ਰੱਖ ਕੇ, ਚੜ੍ਹ ਕੇ, ਤੁਹਾਡੇ ਸਾਰਿਆਂ ਦੇ ਸ਼ੋਲਡਰ ਦਾ ਇਸਤੇਮਾਲ ਕਰਕੇ ਉਹ ਜੇ ਐਮਪੀ ਦੀ ਕੁਰਸੀ ਲੈ ਗਿਆ। ਹੁਣ ਉਹ ਕਹਿੰਦਾ ਆਪਾਂ ਹੁਣ ਕੋਈ ਖਾਲੀ ਖੁੱਲਸਤਾਨੀ ਨਹੀਂ। ਵੈਸੇ ਵੀ ਮੈਂ ਤਾਂ ਉਹਦਾ ਵੈਸੇ ਵੀ ਪੈਨਸਲ ਲੈਗਸ ਉਹਦਾ ਨਾਂ ਰੱਖਿਆ ਹੈ, ਸਾਲੇ ਦੇ ਤੀਲੇ ਵਰਗੀਆਂ ਤਾਂ ਲੱਤਾਂ, ਉਹਦਾ ਆਪਦਾ ਤਾਂ ਬੈਲੈਂਸ ਨਹੀਂ ਬਣਦਾ ਲੱਤਾਂ ਤੇ ਖੜ ਕੇ। ਸੋ ਦੇਖੋ ਗੱਦਾਰੀ ਦੇਖੋ ਕੀਤੀ ਉਹਦੀ ਮਾਂ ਨੇ। ਜਿਹੜੇ ਖਾਲਿਸਤਾਨੀ ਵੀ ਬੜਾ ਹੂਲਾ ਲਾਲਾ ਕਰਦੇ ਸੀ ਨਾ ਕਿ ਪਤਾ ਨਹੀਂ ਅੰਮ੍ਰਿਤਪਾਲ ਬਸ ਐਮਪੀ ਬਣ ਗਿਆ, ਬਸ ਖਾਲਿਸਤਾਨ ਬਣਿਆ ਪਿਆ ਪੰਜਾਬ 'ਚ। ਉਹ ਅਗਲਾ ਅਗਲੀ ਦੀ ਮਾਂ ਕਹਿੰਦੀ ਉਹ ਖਾਲਿਸਤਾਨੀ ਸਮਰਥਕ ਸੀ ਨਹੀਂ ਕਦੀ। Do you understand? ਸੀ ਨਹੀਂ। ਕਿੱਡੀ ਝੂਠੀ ਉਹਦੀ ਮਾਂ, ਕਿੱਡੀ ਗੰਦੀ ਜਨਾਨੀ। ਬੜੀ ਉਹਦੀ ਮਾਂ ਦੀਆਂ ਇੱਥੋਂ ਤੱਕ ਨਿਊਜ਼ਾਂ ਆਉਂਦੀਆਂ, ਕਹਿੰਦੇ ਐਡੀ ਗੰਦੀ ਰੰਨ ਹੈ ਨਾ ਵੀ ਕਦੀ ਅੰਮ੍ਰਿਤਪਾਲ ਦੀ ਵਾਈਫ ਨੂੰ ਅੱਗੇ ਨਹੀਂ ਆਉਣ ਦੇਣਾ ਉਹਨੇ। ਉਹ ਤਾਂ ਇਹ ਮਨਸੂਬੇ ਬਣਾਈ ਬੈਠੀ ਸੀ ਵੀ ਅੰਮ੍ਰਿਤਪਾਲ ਭਾਵੇਂ ਰਵੇ ਜੇਲ੍ਹ 'ਚ, ਜੇਲ੍ਹ 'ਚ ਰਵੇ, ਐਮਪੀ ਬਣ ਗਿਆ, ਉਹਦੇ ਬਿਹਾਫ ਤੇ ਸਾਰਾ ਕੁਝ ਮੈਂ ਕਰੂੰਗੀ। ਵਿਚਾਰੇ ਦੇ ਸੁਪਨੇ ਟੁੱਟ ਗਏ ਜਦੋਂ ਪਤਾ ਲੱਗਿਆ ਕਿ ਨਹੀਂ ਕਰ ਸਕਦੀ। ਜੋ ਐਮਪੀ ਹੈ ਉਹਦੇ ਹੀ ਸਾਰੇ ਦਸਤਾਵੇਜ਼ ਚੱਲਦੇ, ਉਹਦੇ ਬਿਹਾਫ ਤੇ ਕੋਈ ਨਹੀਂ ਕਰ ਸਕਦਾ। ਸੋ ਹਾਂਜੀ, ਇਹਦੀ ਮਾਂ ਬਹੁਤ ਚਲਾਕ ਹੈ, ਪਿਓ ਇਹਦਾ ਬੜਾ ਸ਼ਰੀਫ ਹੈ ਅੰਮ੍ਰਿਤਪਾਲ ਦਾ, ਵਿਚਾਰਾ ਬੋਲਦਾ ਨਹੀਂ ਹੈ। ਜਨਾਨੀ ਨੇ ਪੂਰਾ ਟੱਬਰ ਖੁੱਡੇ ਲਾਈਨ ਲਾਇਆ ਹੋਇਆ। ਹੁਣ ਇਹਨੂੰ ਇਹ ਹੋ ਗਿਆ ਵੀ ਐਮਪੀ ਬਣ ਗਿਆ, ਹੁਣ ਸਾਨੂੰ ਖਾਲਿਸਤਾਨੀਆਂ ਦੀ, ਬਾਕੀ ਸਿੱਖਾਂ ਦੀ ਕੋਈ ਜ਼ਰੂਰਤ ਨਹੀਂ ਹੈ। ਹੁਣ ਮੇਰਾ ਮੁੰਡਾ ਜੇਲ੍ਹ ਚੋਂ ਬਾਹਰ ਕੱਢਣ ਦਾ ਇੱਕੋ ਤਰੀਕਾ ਵੈਸੇ ਕਹਿ ਦਈਏ, ਮੇਰਾ ਮੁੰਡਾ ਖਾਲਿਸਤਾਨੀ ਸਮਰਥਕ ਹੀ ਨਹੀਂ ਹੈ। ਜੇ ਤੇਰਾ ਪੁੱਤ ਖਾਲਿਸਤਾਨੀ ਸਮਰਥਕ ਨਹੀਂ ਸੀ, ਤੇਰਾ ਪੁੱਤ ਖਾਲਿਸਤਾਨ ਨੂੰ ਸਪੋਰਟ ਨਹੀਂ ਕਰਦਾ ਸੀ, ਫਿਰ ਡਿਬਰੂਗੜ੍ਹ ਦੀ ਜੇਲ੍ਹ 'ਚ ਕਿਉਂ ਬੈਠਾ ਹੈ? ਕਿ ਭਾਰਤ ਦੀ ਸਰਕਾਰ ਇੰਨੀ ਪਾਗਲ ਆ? ਭਾਰਤ ਦੀ ਸਰਕਾਰ ਨੂੰ ਇੰਨਾ ਨਹੀਂ ਪਤਾ ਵੀ ਐਵੇਂ ਕਿਸੇ ਨੂੰ ਚੱਕ ਕੇ ਜੇਲ੍ਹ 'ਚ ਉੱਥੇ ਉਹਨਾਂ ਨੇ ਉਹ ਨਾਸਾ ਨੂਸਾ ਕੀ ਕਿਹੜੀ ਉਹ ਲਾਈ ਆ ਧਾਰਾ ਧੂਰਾ, ਮੈਨੂੰ ਤਾਂ ਨਾਂ ਵੀ ਭੁੱਲ ਗਿਆ ਪਤੰਦਰ ਦਾ ਹੁਣ। ਸੋ ਹਾਂਜੀ, ਹੁਣ ਦੱਸੋ ਤੁਸੀਂ, ਹੁਣ ਉਹ ਕਹਿੰਦੀ ਵੀ ਉਹ ਖਾਲਿਸਤਾਨੀ ਸਮਰਥਕ ਨਹੀਂ। ਹੁਣ ਖਾਲਿਸਤਾਨੀ ਹੋ, ਸੋਚੋ ਕੀ ਕਰੋਗੇ ਹੁਣ। ਅਗਲੇ ਨੇ ਐਮਪੀ ਦੀ ਕੁਰਸੀ ਲੈ ਲਈ, ਅਗਲਾ ਕਹਿੰਦਾ ਹੁਣ ਦੱਬ ਕੇ ਨੋਟ ਛਾਪਣੇ, ਜਿਵੇਂ ਜਿਵੇਂ ਕਿ ਸਾਰੇ ਕਰਦੇ ਆ। ਕੋਈ ਐਮਐਲਏ ਹੈ, ਕੋਈ ਐਮਪੀ ਹੈ, ਕੋਈ ਸੀਐਮ ਹੈ, ਕੋਈ ਪੀਐਮ ਹੈ, ਹਰ ਇੱਕ ਬੰਦਾ ਕੁਰਸੀ ਤੇ ਬਹਿ ਕੇ ਸਿਰਫ ਔਰ ਸਿਰਫ ਆਪਣੀ ਫੈਮਿਲੀ ਦੀ ਸੋਚਦਾ ਹੈ। ਜਿੰਨਾ ਪੈਸਾ ਖਿੱਚ ਹੁੰਦਾ ਖਿੱਚਦਾ ਹੈ, ਕਰੋੜਾਂ ਰੁਪਇਆ ਛਾਪਦਾ ਹੈ। ਪਰ ਦੁਨੀਆ ਬਾਰੇ, ਸਮਾਜ ਬਾਰੇ ਸੋਚਣ ਵਾਲੇ ਲੋਕ ਬਹੁਤ ਘੱਟ ਹੁੰਦੇ ਆ। ਪੰਜਾਬ ਦਾ ਸੁਧਾਰ ਕਰਨ ਵਾਲਾ ਬਹੁਤ ਘੱਟ ਉਹ ਮਾਂ ਨੇ ਐਸਾ ਪੁੱਤ ਜੰਮਿਆ ਹੋਣਾ ਜਿਹੜਾ ਬੜਾ ਘੱਟ ਦੁਨੀਆ ਤੇ ਹਾਲੇ ਤੱਕ ਆਇਆ ਹੀ ਨਹੀਂ ਹੈ। ਅੰਮ੍ਰਿਤਪਾਲ ਨੇ ਵੀ ਨੋਟ ਹੀ ਛਾਪਣੇ ਹੈ। ਐਮਪੀ ਤੋਂ ਬਾਅਦ ਇਹਦੇ ਅਗਲਾ ਜਿਹੜੀ ਟਾਰਗੇਟ ਹੋਣਾ ਸੀਐਮ ਦਾ ਹੋਣਾ। ਪਰ ਖਾਲਿਸਤਾਨੀਓ, ਤੁਸੀਂ ਇੱਕ ਕੰਨ ਦੇ ਪਰਦੇ ਖੋਲੋ ਵੀ ਤੁਹਾਡਾ ਬੰਦਾ ਤੁਹਾਡੇ ਨਾਲ ਗੱਦਾਰੀ ਕਰ ਗਿਆ। ਸਾਡੇ ਵਰਗਿਆਂ ਨੂੰ ਤਾਂ ਥੱਲੇ ਤੁਸੀਂ ਮੈਸੇਜ ਕਰਦੇ ਹੋ ਗੰਦੇ ਗੰਦੇ। ਅਸੀਂ ਜੇ ਖਾਲਿਸਤਾਨ ਦੇ ਖਿਲਾਫ ਬੋਲਦੇ ਹਾਂ, ਗੰਦੀਆਂ ਮਾਂ ਭੈਣ ਦੀਆਂ ਗਾਲਾਂ ਲਿਖਦੇ ਹੋ, ਪੂਰਾ ਦੱਬ ਕੇ ਗੰਦ ਪਾਉਂਦੇ ਹੋ ਸਾਡੇ ਉੱਤੇ ਕਿ ਇਹ ਕੁੜੀ ਕਿਉਂ ਬੋਲਦੀ, ਨੂੰ ਚੁੱਪ ਕਰੋ। ਹੁਣ ਤੁਸੀਂ ਅੰਮ੍ਰਿਤਪਾਲ ਬਾਰੇ ਤੁਹਾਡਾ ਕੀ ਵਿਚਾਰ ਹੈ? ਮੂਤਪਾਲ ਬਾਰੇ ਹੁਣ ਉਹਨੂੰ ਕਿਹੜੇ ਕਮੈਂਟ ਕਰੋਗੇ?